ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ ਵੀਰੇ? ਤੁਹਾਡੇ ਨਾਲ ਆਪਾਂ ਵਾਅਦਾ ਕਰਿਆ ਤੁਹਾਡੇ ਅੱਗੇ ਚੀਜ਼ ਸੱਜਣੋ ਉਹ ਪੇਸ਼ ਕਰਨੀ ਹੈ ਜਿਹਨੂੰ ਕਹਿੰਦੇ ਆ ਨਾ ਤਬਾਹੀ। ਉਹ ਚੀਜ਼ਾਂ ਮੇਰਾ ਭਰਾ ਤੁਹਾਡੇ ਅੱਗੇ ਆਪਾਂ ਡੇਲੀ ਦੇ ਡੇਲੀ ਬੇਸ ਉੱਤੇ ਮੇਰਾ ਭਰਾ ਆਪਣੇ ਚੈਨਲ ਦੇ ਉੱਤੇ ਲਾਈ ਦੀਆਂ ਨੇ। ਚੈੱਕ ਕਰੋ ਮੇਰਾ ਵੀਰ ਕੁਆਲਿਟੀ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡੀ ਕਬੂਤਰੀ, ਠੀਕ ਹੈ ਜੀ। ਬਿਲਕੁਲ ਪੀਲੀਆਂ ਅੱਖਾਂ ਦੇ ਵਿੱਚ ਸੱਜਣੋ ਹਰਾ ਪੰਨਿਆ ਜੀ ਮਾਦੀ ਤੇ, ਵੱਡੀ ਕਬੂਤਰੀ ਆ ਜੀ। ਆਂਡੇ ਬੱਚਿਆਂ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ। ਤੇ ਅਗਲੀ ਮਾਦੀ ਚੈੱਕ ਕਰ ਲਓ ਜੀ, ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ ਲਾਲ ਚੀਨੀ ਚਿੱਟੀਆਂ ਅੱਖਾਂ ਦੀ ਮੇਰਾ ਭਰਾ, ਪੂੰਝੇ ਦੇ ਵਿੱਚ ਮੁਕੰਮਲ ਸੱਜਣੋ ਇਸ ਕਬੂਤਰੀ ਦੇ 14 ਫਾਰੇ ਆ ਜੀ। ਆਂਡੇ ਬੱਚੇ ਧਰਦੀਆਂ ਹੋਈਆਂ ਆਪਣੀਆਂ ਦੋਨੇ ਵੱਡੀਆਂ ਮਦੀਨਾ ਨੇ, ਠੀਕ ਆ ਜੀ। ਉੱਡਣ ਦੀ ਮੇਰਾ ਭਰਾ ਇਹਨਾਂ ਦੇ ਬੱਚਿਆਂ ਦੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਫੁੱਲ ਤੰਦਰੁਸਤ ਆਪਣੀਆਂ ਇਹ ਵੱਡੀਆਂ ਕਬੂਤਰੀਆਂ ਨੇ, ਚੈੱਕ ਕਰ ਸਕਦੇ ਹੋ ਮੇਰਾ ਵੀਰ, ਠੀਕ ਆ ਜੀ। ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀ ਕਿ ਆਕਾਸ਼ ਵੀਰੇ ਕੋਈ ਵੱਡੀਆਂ ਕਬੂਤਰੀਆਂ ਦੀ ਵੀਡੀਓ ਲਾਓ, ਵੱਡੀਆਂ ਕਬੂਤਰੀਆਂ ਦੀ ਵੀਡੀਓ ਲਾਓ। ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਆ ਜੀ। ਆਹ ਮਾਦੀ ਦੇ ਪੈਰ ਦੇ ਵਿੱਚ ਸੱਜਣੋ ਪੱਕੀ ਰਿੰਗ ਲੱਗੀ ਹੋਈ ਆ, ਠੀਕ ਆ ਜੀ। ਬਠਿੰਡੇ ਕੰਨੀ ਦੇ ਮੇਰਾ ਭਰਾ ਆਪਣੇ ਆਹ ਜਾਨਵਰ ਨੇ, ਠੀਕ ਆ। ਪੂਰੀ ਸੱਜਣੋ ਫੁੱਲ ਤਸੱਲੀ ਵਾਲੇ, ਬਾਕੀ ਕੱਦ ਕਾਠ, ਬਾਡੀ ਸਟਰਕਚਰ, ਸ਼ਕਲ ਅਕਲ ਤੁਹਾਡੀ ਸਕਰੀਨ ਦੇ ਸਾਹਮਣੇ ਆ, ਜੋ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ ਜੀ। ਤੁਹਾਨੂੰ ਵੀ ਪਤਾ ਮੇਰਾ ਭਰਾ ਬਠਿੰਡਾ ਸ਼ਹਿਰ ਸੱਜਣੋ ਕਬੂਤਰਾਂ ਦਾ ਗੜ੍ਹ ਆ, ਗੜ੍ਹ, ਠੀਕ ਆ ਜੀ। ਇੱਕ ਤੋਂ ਇੱਕ ਟੌਪ ਤੇ ਖਰਾ ਜਾਨਵਰ ਬੈਠਾ ਮੇਰਾ ਭਰਾ ਉੱਥੋਂ ਦੇ ਬੱਚੇ ਬੱਚੇ ਕੋਲ ਮੇਰਾ ਵੀਰ। ਬਾਕੀ ਚੈੱਕ ਕਰ ਲਓ ਤੁਸੀਂ ਮਾਦੀਆਂ ਦੀ ਕੁਆਲਿਟੀ ਤੇ ਕਿੱਦਾਂ ਦੀਆਂ ਲੱਗੀਆਂ ਮੇਰਾ ਭਰਾ ਆਪਣੀਆਂ ਦੋ ਕਬੂਤਰੀਆਂ ਇਹ, ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ, ਠੀਕ ਆ ਜੀ। ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਕਬੂਤਰੀਆਂ ਆਪਣੀਆਂ ਕੋਲ ਬੈਠੀਆਂ। ਰਾਜਾਂ ਵਾਲੀ ਕਬੂਤਰੀ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ, ਦੇਖੋ ਜੀ। ਵੀਰੇ ਕੋਈ ਬੰਦਾ ਇਹਨਾਂ ਮਾਦੀਆਂ ਨੂੰ ਨਿੰਦ ਜੇ ਆਪਾਂ ਜ਼ਿੰਮੇਵਾਰ ਆ ਯਾਰ, ਕੋਈ ਅਣਜਾਣ ਹੀ ਹੋਊਗਾ ਜਿਹਨੂੰ ਕਬੂਤਰਾਂ ਦੀ ਸਮਝ ਜਾਂ ਪਰਖ ਨਾ ਹੋਵੇ। ਬਾਕੀ ਚਲੋ ਅੱਜ ਦੀ ਡੇਟ ਦੇ ਵਿੱਚ ਹਰ ਬੰਦਾ ਸਿਆਣਾ ਵੀਰੇ, ਜਿਹਨੇ ਪੈਸੇ ਲਾਉਣੇ ਆ ਹਨਾ, ਅਗਲਾ ਐਡਾ ਕੋਈ ਮੂਰਖ ਜਾਂ ਪਾਗਲ ਤਾਂ ਹੈ ਨਹੀਂਗਾ ਜਿਹਨੂੰ ਜਾਨਵਰਾਂ ਦੀ ਪਛਾਣ ਨਾ ਹੋਵੇ ਮੇਰਾ ਵੀਰ। ਆਓ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਬਸ ਤੁਸੀਂ ਵੀਡੀਓ ਵਿੱਚ ਮੇਰਾ ਭਰਾ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਟੌਪ ਮਾਦੀਆਂ, ਠੀਕ ਹੈ। ਉਹ ਹਾਂਜੀ ਵੀ ਦਰਸ਼ਕੋ, ਆ ਕਰ ਲਓ ਦੀਦਾਰ ਜੀ ਆਪਣੀ ਪਹਿਲੀ ਕਬੂਤਰੀ ਦੇ ਬਾਬੇ ਗੁਰਦੇਵ ਘਣੀਏ ਵਾਲੇ ਕਬੂਤਰਾਂ ਵਿੱਚੋਂ ਜੀ ਵੱਡੀ ਕਬੂਤਰੀ ਲਾਲ ਚੀਨੀ ਮੇਰਾ ਵੀਰ, ਠੀਕ ਹੈ ਜੀ। ਮਾਦੀ ਆਪਣੀ ਇਹ ਆਂਡਿਆਂ 'ਤੇ ਆਈ ਹੋਈ ਆ ਤੇ ਕੋਸ਼ਿਸ਼ ਕਰਦੇ ਆ ਆਪਾਂ ਤੁਹਾਨੂੰ ਜਲਦ ਤੋਂ ਜਲਦ ਮਾਦੀ ਦਾ ਸ਼ੌਂਕ ਮੇਰਾ ਭਰਾ ਇਹਦਾ ਆਪਾਂ ਤੁਹਾਨੂੰ ਕਰਵਾ ਦਿੰਦੇ ਆ, ਠੀਕ ਹੈ ਜੀ। ਬਦਾਮ ਸਰੀ ਕਬੂਤਰੀ, ਭੂਰੀ ਨੋਕ ਬਾਈ ਜੀ, ਜਮਾ ਚਿੱਟੀਆਂ ਅੱਖਾਂ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ, ਬਿਲਕੁਲ ਸਾਫ਼ ਸੱਜਣੋ ਪਾਰਦਰਸ਼ੀ ਅੱਖ ਆ ਮੇਰਾ ਵੀਰ, ਠੀਕ ਹੈ। ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦੀ ਆਪਣੀ ਇਹ ਕਬੂਤਰੀ, ਕੱਦ ਕਾਠ, ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ। ਮੁਕੰਮਲ 14 ਫਾਰ ਆ ਜੀ ਇਸ ਕਬੂਤਰੀ ਦੇ ਪੂੰਝੇ ਦੇ ਵਿੱਚ। ਬਾਕੀ ਇਸ ਬੰਨਿਓ ਮੇਰਾ ਭਰਾ ਤੁਸੀਂ ਕਬੂਤਰੀ ਆਪਣੀ ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਆਪਣੀ ਮਾਦੀ ਦੀ ਕਰੋ ਚੈੱਕ ਮੇਰਾ ਵੀਰ, ਠੀਕ ਹੈ ਜੀ। ਕਬੂਤਰੀਆਂ ਐਸੀਆਂ ਮਾਦੀਆਂ ਨੇ ਮੇਰਾ ਭਰਾ, ਬੱਚੇ ਉਡਾਓਗੇ ਪੂਰੀ ਚੱਸ ਆਵੇਗੀ। ਆ ਚੈੱਕ ਕਰੋ, ਦੇਖੋ ਜੀ, ਇਹ ਹੁੰਦੇ ਨੇ ਸੱਜਣੋ ਨਸਲਦਾਰ ਕਬੂਤਰਾਂ ਦੇ ਪੱਲੇ। ਦੇਖੋ ਬਿਲਕੁਲ ਇੱਕ ਸਾਰ ਚਿਣਿਆ ਹੋਇਆ ਪੱਲਾ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ। ਰਹੀ ਗੱਲ ਪੂਛ ਦੀ, ਮੈਂ ਤੁਹਾਨੂੰ ਜਿੰਨੇ ਫਾਰਾ ਤੁਹਾਨੂੰ ਗਿਣ ਕੇ ਵਿਖਾਉਣਾ, ਠੀਕ ਹੈ ਜੀ। ਅਗਲਾ ਪੱਲਾ ਮੇਰਾ ਭਰਾ ਚੈੱਕ ਕਰੋ, ਦੇਖੋ ਜੀ ਕਿੱਡੀ ਵੱਡੀ ਬਗਲ ਦੀ ਆਪਣੀ ਆਹ ਵੱਡੀ ਕਬੂਤਰੀ ਹੈ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਬੈਠ ਵਾਲੀ ਥਾਂ ਤੇ ਲੱਪਾ, ਪੈਰ ਦੇ ਵਿੱਚ ਮੇਰਾ ਭਰਾ ਪੱਕਾ ਛੱਲਾ ਲੱਗਿਆ, ਕੋਈ ਕੱਟ ਕੇ ਨਹੀਂ ਪਾਇਆ, ਕੋਈ ਕੁਛ ਨਹੀਂ। ਚੈੱਕ ਕਰ ਸਕਦੇ ਹੋ ਵੀਰੇ, ਜਿਹੜੇ ਜਮਾਂਦਰੂ ਛੱਲੇ ਪਾਏ ਜਾਂਦੇ ਨੇ ਉਹ ਛੱਲਾ ਲੱਗਿਆ ਹੋਇਆ ਆਪਣੀ ਮਾਦੀ ਦੇ ਪੈਰ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੈਂ ਪੂਛ ਦੇ ਪੱਤੇ ਗਿਣ ਕੇ ਵਿਖਾਉਣਾ। 1 2 3 4 5 6 7 8 9 10 11 12 13 ਤੇ ਇੱਕ ਆਹ 14 ਮੇਰਾ ਵੀਰ, ਠੀਕ ਹੈ ਜੀ। ਮੁਕੰਮਲ ਸੱਜਣੋ 14 ਫਰੀ ਆਪਣੀ ਇਹ ਵੱਡੀ ਕਬੂਤਰੀ ਹੈ, ਠੀਕ ਹੈ। ਬੱਚੇ ਉਡਾਓਗੇ ਤੁਸੀਂ ਵੀ ਕਹੋਗੇ ਹਾਂ ਆਕਾਸ਼ ਵੀਰੇ ਬਾਕੀ ਕਬੂਤਰੀ ਤੁਸੀਂ ਦਿੱਤੀ ਸੀ ਕੋਈ। ਤੇ ਆਹ ਸੀਗੀ ਦਰਸ਼ਕੋ ਆਪਣੀ ਪਹਿਲੀ ਮੁਕੰਮਲ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਕਬੂਤਰੀ ਦਾ ਸ਼ੌਂਕ ਕਰਾਉਣਾ, ਤੁਸੀਂ ਵੀਡੀਓ ਵਿੱਚ ਮੇਰਾ ਵੀਰ ਬਣੇ ਰਹੋ। ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਭਰਾ ਪਿਓਰ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ। ਵੀਰੇ ਜਿਹੜਾ ਤਾਂ ਬੰਦਾ ਸ਼ਿਕਾਰੀ ਹੋਏਗਾ ਉਸ ਮੇਰੇ ਭਰਾ ਨੇ ਕਬੂਤਰੀ ਨੂੰ ਵੇਖ ਕੇ ਸਮਝਣਾ ਹਾਂ ਬਈ ਕਬੂਤਰੀ ਪਿਓਰ ਨਸਲ ਦੇ ਵਿੱਚੋਂ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ ਆ ਜੀ। ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਪੂਰੀ ਗਾਰੰਟੀ ਰਹੇਗੀ। ਰਹੀ ਗੱਲ ਡਾਰ ਦੀ ਵੀਰੇ, ਜਿਹੜੇ ਬੰਦਿਆਂ ਕੋਲੇ ਸਾਡੇ ਜਾਨਵਰ ਜਾਂਦੇ ਨੇ ਉਹਨਾਂ ਨੇ ਤਾਂ ਗਾਰੰਟੀ ਮੰਗਣੀ ਨਹੀਂ, ਬਾਕੀ ਜਿਹਨੂੰ ਪਛਾਣ ਨਹੀਂ ਹੋਣੀ, ਠੀਕ ਹੈ ਜੀ, ਤੇ ਰੇਟ ਜਿਹਨੇ ਨਹੀਂ ਭਰਨਾ ਉਹਨੇ ਦੇ ਗਾਰੰਟੀਆਂ ਤੇ ਗਾਰੰਟੀਆਂ ਹੀ ਮੰਗੀ ਜਾਣੀਆਂ ਮੇਰਾ ਵੀਰ, ਠੀਕ ਹੈ। ਇਹੋ ਜਿਹੇ ਬੰਦੇ ਖਾਸ ਕਰ ਮੇਰਾ ਭਰਾ ਸਾਡੇ ਤੋਂ ਦੂਰ ਰਿਹਾ ਕਰਨ। ਕੱਦ ਕਾਠ ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ ਚੈੱਕ ਕਰ ਲਓ ਵੀਰੇ, ਜਿਹੜਾ ਨਸਲਦਾਰ ਕਬੂਤਰ ਹੁੰਦਾ ਨਾ ਉਹਦੀ ਅੱਖ ਦੀ ਘੂਰਨੀ ਦੱਸ ਦਿੰਦੀ ਕਿ ਹਾਂ ਵੀਰੇ ਬਾਕੀ ਸਾਡੇ ਵਿੱਚ ਕੁਛ ਹੈਗਾ ਆ, ਠੀਕ ਹੈ ਜੀ। ਪਿਓਰ ਰਾਜਾਂ ਵਾਲੇ ਕਬੂਤਰਾਂ ਵਿੱਚੋਂ ਵੱਡੀ ਕਬੂਤਰੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਭੂਰੀ ਨੋਕ ਸੱਜਣੋ, ਭੂਰੀਆਂ ਨੌਂਦਰਾਂ ਜਮਾ ਬੰਦ ਜੋੜ, ਪੀਲੀਆਂ ਅੱਖਾਂ ਦੇ ਵਿੱਚ ਸੱਜਣੋ ਹਲਕਾ ਜਿਹਾ ਹਰਾਪਨ ਮਾਰਦਾ ਆ, ਜੋ ਇਹਨਾਂ ਕਬੂਤਰਾਂ ਦੀ ਮੇਰਾ ਭਰਾ ਮੇਨ ਨਿਸ਼ਾਨੀ ਆ, ਠੀਕ ਹੈ ਜੀ। ਬਾਕੀ ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ, ਬਾਕੀ ਤੁਹਾਨੂੰ ਦੂਜੇ ਬੰਨੇ ਵੀ ਮੈਂ ਫੜ ਕੇ ਵਿਖਾ ਦਿੰਦਾ ਕਬੂਤਰੀ, ਆਹ ਤੁਸੀਂ ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ। ਤੇ ਅੱਖ ਦੀ ਕੁਆਲਿਟੀ ਤੁਸੀਂ ਦੁਬਾਰਾ ਤੋਂ ਚੈੱਕ ਕਰ ਲਓ, ਕੈਮਰਾ ਥੋੜ੍ਹਾ ਜਿਹਾ ਉੱਪਰ ਰੱਖ ਲਾ ਵੀਰੇ, ਆਹ ਲਓ ਜੀ, ਠੀਕ ਹੈ ਜੀ। ਬਿਲਕੁਲ ਸੱਜਣੋ ਪੀਲੀਆਂ ਅੱਖਾਂ ਟੇਪਰ ਦੇ ਵਿੱਚ, ਸਿਰ ਉੱਤੋਂ ਬਾਈ ਜੀ ਲਾਲ ਜਿਉਂ, ਠੀਕ ਹੈ। ਤੇ ਆਹ ਮੇਰਾ ਭਰਾ ਦੂਜੇ ਬੰਨੇ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਜਿਹੋ ਜਿਹੀ ਨੋਕ ਸੱਜਣੋ ਉਹੋ ਜਿਹੀਆਂ ਪਲਕਾਂ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਾਦੀਆਂ ਆਪਣੇ ਕੋਲੇ ਆਹ ਬੈਠੀਆਂ ਨੇ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦਾ ਪੱਲਾ ਕਰੋ ਚੈੱਕ, ਕੁਆਲਿਟੀ ਦੇਖੋ ਜੀ ਕਿੱਡੇ ਨਿੱਗਰ ਚੌੜੇ ਚੌੜੇ ਪੱਲੇ ਨੇ, ਸਾਫ ਸੁਥਰੇ ਕਬੂਤਰ ਨੇ ਮੇਰਾ ਵੀਰ, ਠੀਕ ਹੈ ਜੀ। ਤੇ ਹਲਕੀ ਜਿਹੀ ਕੰਨੀਆਂ ਮੇਰਾ ਭਰਾ ਜਮਾਂ ਲਾ ਲਿਆ ਜੀ, ਚੈੱਕ ਕਰ ਲਓ ਟੂਸੇ ਇਹਨਾਂ ਦੇ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਚੈੱਕ ਕਰੋ ਮੇਰਾ ਵੀਰ ਕੁਆਲਿਟੀ, ਠੀਕ ਹੈ।
ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜਮਾ ਬੰਦ ਜੋੜ, ਭੂਰੀ ਨੋਕ, ਭੂਰੀਆਂ ਨੌਂਦਰਾਂ ਦੀ ਆਪਣੀ ਇਹ ਮਾਦੀ ਹੈ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਦੂਜੀ ਕਬੂਤਰੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਦੁਬਾਰਾ ਤੋਂ ਮਾਦੀਆਂ ਇਹ ਡੋਲੀ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਤੁਸੀਂ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ ਤੇ ਕਮੈਂਟ ਮੇਰਾ ਭਰਾ ਪਿਆਰੇ ਪਿਆਰੇ ਲਾਜ਼ਮੀ ਕਰਕੇ ਜਾਇਓ ਮੇਰਾ ਵੀਰ, ਠੀਕ ਹੈ ਜੀ। ਸਾਨੂੰ ਚੰਗਾ ਲੱਗਦਾ ਜਦੋਂ ਮੇਰੇ ਭਰਾ ਵੱਖ-ਵੱਖ ਕੰਟਰੀਆਂ ਤੋਂ, ਠੀਕ ਹੈ ਜੀ, ਸਾਨੂੰ ਵਧੀਆ ਕਮੈਂਟ ਕਰਦੇ ਨੇ। ਚੈੱਕ ਕਰ ਲਓ ਮੇਰਾ ਵੀਰ। ਹਾਂਜੀ ਬਾਈ ਜੀ, ਆ ਦੁਬਾਰਾ ਤੋਂ ਮੇਰਾ ਭਰਾ ਕੇਰਾਂ ਮਾਰ ਲਓ ਝਾਤੀ ਜੀ ਆਪਣੀ ਮਾਦੀਆਂ ਦੇ ਉੱਤੇ, ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਆਪਾਂ ਤੁਹਾਨੂੰ ਸ਼ੌਂਕ ਕਰਾਤਾ। ਤੇ ਆਹ ਮਾਦੀ ਮੇਰਾ ਵੀਰ ਆਂਡਿਆਂ ਤੇ ਆਈ ਹੋਈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਹਟਿਆ ਵਾਂ, ਠੀਕ ਹੈ। ਬਾਕੀ ਦੁਬਾਰਾ ਤੋਂ ਤੁਸੀਂ ਤੁਰਦੀਆਂ ਫਿਰਦੀਆਂ ਚੈੱਕ ਕਰ ਲਓ ਮੇਰਾ ਭਰਾ, ਫੁੱਲ ਤੰਦਰੁਸਤ ਆਪਣੀਆਂ ਇਹ ਵੱਡੀਆਂ ਕਬੂਤਰੀਆਂ ਨੇ। ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਮੇਰਾ ਭਰਾ ਇਹਨਾਂ ਦੇ ਬੱਚੇ ਛੱਡ ਦੋ, ਦੇਖੋ ਜੀ ਕਿਵੇਂ ਲੜਦੀਆਂ ਨੇ, ਠੀਕ ਹੈ, ਜਾਂਦੇ ਨਹੀਂ ਮੇਰਾ ਵੀਰ ਇਹਨਾਂ ਦੇ ਬੱਚੇ, ਠੀਕ ਹੈ। ਬਾਕੀ ਰਹੀ ਗੱਲ ਡਾਰ ਦੀ ਮੇਰਾ ਭਰਾ, ਜਿੰਨੇ ਮਰਜ਼ੀ ਬੱਚੇ ਉਡਾ ਲਿਓ ਯਾਰ ਤੁਸੀਂ ਇਹਨਾਂ ਮਾਦੀਆਂ ਦੇ, ਠੀਕ ਹੈ। ਬਾਕੀ ਮੇਰਾ ਭਰਾ ਤੁਸੀਂ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ ਹੈ ਕਿ ਹਾਂਜੀ ਆਕਾਸ਼ ਵੀਰੇ, ਅੱਜ ਵਾਲੀਆਂ ਕਬੂਤਰੀਆਂ ਵਾਕਈ ਬਹੁਤ ਜ਼ਿਆਦਾ ਟੌਪ ਸੀਗੀਆਂ। ਤੇ ਮੇਰਾ ਭਰਾ ਤੁਸੀਂ ਇਹਨਾਂ ਕਬੂਤਰਾਂ ਦਾ ਆਪਣੇ ਤੋਂ ਮੰਨ ਕੇ ਚੱਲੋ ਜਿਹੜਾ ਰੇਟ ਹੁੰਦਾ, ਤੁਸੀਂ WhatsApp ਉੱਤੇ ਮੈਸੇਜ ਕਰਕੇ ਇੱਕ ਵਾਰੀ ਪ੍ਰਾਈਸ ਜ਼ਰੂਰ ਕਨਫਰਮ ਕਰ ਲਿਆ ਕਰੋ ਵੀਰੇ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੱਜਣੋ ਆਪਣੇ ਕੋਲ ਜਾਨਵਰ ਹੁੰਦੇ ਨੇ। ਤੇ ਹੁਣ ਤੁਹਾਡੇ ਸਾਹਮਣੇ ਕਿਵੇਂ ਲੜਦੀਆਂ ਪਈਆਂ ਕਬੂਤਰੀਆਂ ਇਹ। ਤੇ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ, ਤੁਹਾਨੂੰ ਪਤਾ ਹੀ ਆ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।